ਜਿਵੇਂ ਅੱਜ ਦੇ ਪ੍ਰੋਗਰਾਮ 'ਚ ਨਿਕਲ ਕੇ ਆਇਆ ਵਾ, ਬਹੁਤ ਸਾਰੇ ਥਾਵਾਂ ਤੇ ਬੜਾ ਚੰਗਾ ਉਪਰਾਲਾ ਹੋ ਰਿਹਾ ਵਾ, ਚੰਗਾ ਐਫਰਟ ਹੋ ਰਿਹਾ ਵਾ। ਪੰਜਾਬ ਸਰਕਾਰ ਵੱਲੋਂ ਜੋ ਐਫਰਟ ਹੈ ਉਹ ਤੇ ਹੈ ਹੀ ਆ, ਲੇਕਿਨ ਆਲਮੋਸਟ ਦੋ ਸੌ ਪਿੰਡਾਂ ਦੇ ਵਿੱਚ ਪ੍ਰਾਈਵੇਟ ਲਾਇਬ੍ਰੇਰੀਆਂ ਜਿਹੜੀਆਂ ਵਾ ਉਹ ਖੋਲ੍ਹੀਆਂ ਗਈਆਂ ਵਾ। ਇਹਦੇ 'ਚ ਮੈਂ ਜਿਵੇਂ ਅੱਗੇ ਦੱਸਿਆ ਸੀਗਾ ਕਿ ਕਈ ਲੋਕਾਂ ਵੱਲੋਂ, ਸਮਾਜ ਸੇਵੀਆਂ ਵੱਲੋਂ ਬਹੁਤ ਅੱਛਾ ਕੰਮ ਹੋ ਰਿਹਾ ਵਾ, ਕਈ ਐਨ ਆਰ ਆਈਜ਼ ਨੇ ਯੋਗਦਾਨ ਪਾਇਆ ਵਾ, ਕਈ ਰਿਟਾਇਰਡ ਲੋਕ ਜਿਹੜੇ ਨੇ ਉਹ ਵੀ ਆਪਣਾ ਯੋਗਦਾਨ ਪਾ ਰਹੇ ਆ। ਔਰ ਜਿਹੜਾ ਖਾਸ ਕਰਕੇ ਐਫਰਟ ਮੇਰਾ ਪਿੰਡ ਤਿੰਨ ਸੌ ਸੱਠ ਡਿਗਰੀ ਪ੍ਰੋਜੈਕਟ ਵੱਲੋਂ ਜਿਹੜਾ ਐਫਰਟ ਹੋ ਰਿਹਾ ਵਾ, ਉਹ ਖਾਸ ਕਰਕੇ ਸ਼ਲਾਘਾ ਯੋਗ ਹੈ। ਲੇਕਿਨ ਮੇਰਾ ਖਿਆਲ ਆ ਕਿ ਪੰਜਾਬ ਸਰਕਾਰ ਨੂੰ ਪਿੰਡਾਂ ਦੇ ਵਿੱਚ ਜਿਹੜਾ ਸਿੱਖਿਆ ਦਾ ਕਲਚਰ ਆ, ਲਾਇਬ੍ਰੇਰੀ ਕਲਚਰ ਆ, ਉਹਨੂੰ ਬੜਾਵਾ ਦੇਣ ਲਈ, ਉਹਨੂੰ ਹੋਰ ਹੱਲਾਸ਼ੇਰੀ ਦੇਣ ਵਾਸਤੇ ਬਹੁਤ ਕੁਝ ਕਰਨ ਦੀ ਲੋੜ ਆ। ਇੱਕ ਮੰਗ ਉੱਠ ਰਹੀ ਆ, ਸਾਡੇ ਪ੍ਰੋਗਰਾਮ ਦੇ ਵਿੱਚ ਵੀ ਇਹ ਗੱਲ ਉੱਠੀ ਆ ਕਿ ਪੰਜਾਬ library act ਜਿਹੜੀ ਆ ਉਹ ਬਣਨੀ ਚਾਹੀਦੀ ਆ, ਔਰ ਇਹਦਾ ਜਿਹੜਾ ਖਰੜਾ ਵਾ ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਿਆਰ ਹੋ ਕੇ ਪੇਸ਼ ਹੋਇਆ ਸੀ, ਲੇਕਿਨ ਉਹਨੂੰ ਅੱਗੇ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਔਰ ਇਸ ਵੇਲੇ ਪੰਜਾਬ ਉਹਨਾਂ ਬੜੀਆਂ ਥੋੜ੍ਹੀਆਂ ਜਿਹੀਆਂ ਸਟੇਟਸ ਦੇ ਵਿੱਚ ਆ ਵੀ ਜਿੱਥੇ ਇੱਕ ਲੈਜਿਸਲੇਸ਼ਨ ਐਕਟ ਜਿਹੜੀ ਆ ਉਹ ਇਸ ਵੇਲੇ ਮੌਜੂਦ ਨਹੀਂ। ਮੁਲਕ ਦੇ ਵਿੱਚ ਸਭ ਤੋਂ ਪਹਿਲਾਂ ਆਜ਼ਾਦੀ ਤੋਂ ਬਾਅਦ ਜੇ ਕਿਸੇ ਸੂਬੇ ਦੇ ਵਿੱਚ ਐਕਟ ਬਣੀ ਸੀ, ਪੰਜਾਬ ਲਾਇਬ੍ਰੇਰੀ library act ਬਣੀ ਸੀ, ਤੇ ਉਹ ਤਾਮਿਲਨਾਡੂ 'ਚ ਉੱਨੀ ਸੌ ਅਠਤਾਲੀ 'ਚ ਬਣੀ ਸੀ, ਮਤਲਬ ਆਜ਼ਾਦੀ ਦੇ ਬਿਲਕੁਲ ਇੱਕ ਸਾਲ ਦੇ ਵਿੱਚ ਵਿੱਚ। ਉਸ ਤੋਂ ਬਾਅਦ ਹੁਣ ਆਲਮੋਸਟ ਅਠਾਰਾਂ ਜਾਂ ਵੀਹ ਸਟੇਟਾਂ ਦੇ ਵਿੱਚ ਇਹ library act ਜਿਹੜੀ ਆ ਇਹ ਬਣੀ ਹੋਈ ਆ। ਹੋਰ ਤੇ ਹੋਰ ਜਿਹੜਾ ਪੰਜਾਬ ਦੇ ਪੰਜਾਬ ਚੋਂ ਨਿਕਲ ਕੇ ਜਿਹੜਾ ਸੂਬਾ ਬਣਿਆ ਸੀ ਹਰਿਆਣਾ, ਉਹਦੇ 'ਚ ਵੀ ਮੇਰੇ ਖਿਆਲ ਉੱਨੀ ਸੌ ਨੱਬੇ ਦੇ ਕਰੀਬ library act ਜਿਹੜੀ ਆ ਉਹ ਉੱਥੇ ਬਣਾਈ ਗਈ ਸੀ। ਕਈ ਥਾਵਾਂ ਤੇ ਤੇ ਇਸ ਵੇਲੇ ਕਈ ਸ਼ਹਿਰਾਂ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਬਹੁਤ ਲਾਇਬ੍ਰੇਰੀਆਂ, ਹੈਦਰਾਬਾਦ ਦੇ ਵਿੱਚ ਹਜ਼ਾਰਾਂ ਲਾਇਬ੍ਰੇਰੀਆਂ ਵਾ, ਮਹਾਰਾਸ਼ਟਰ ਦੇ ਵਿੱਚ ਮੈਨੂੰ ਪਤਾ ਲੱਗਾ ਕਿ ਆਲਮੋਸਟ ਬਾਰਾਂ ਹਜ਼ਾਰ ਲਾਇਬ੍ਰੇਰੀਆਂ ਵਾ। ਇਸੇ ਤਰ੍ਹਾਂ ਕੇਰਲਾ 'ਚ ਪਚਾਸੀ ਸੌ ਲਾਇਬ੍ਰੇਰੀਆਂ ਵਾ। ਇਸੇ ਕਰਕੇ ਕੇਰਲਾ ਜਿਹੜਾ ਵਾ ਸਭ ਤੋਂ ਜ਼ਿਆਦਾ ਲਿਟਰੇਟ, ਪੜ੍ਹਿਆ ਲਿਖਿਆ ਸੂਬਾ ਜੇ ਕਹਿ ਸਕਦੇ ਹਾਂ, ਉਹ ਕੇਰਲਾ ਵਾ। ਇਸੇ ਤਰ੍ਹਾਂ ਕਰਨਾਟਕਾ, ਵੈਸਟ ਬੰਗਾਲ ਵਗੈਰਾ ਦੇ ਵਿੱਚ ਵੀ ਬਹੁਤ ਸਾਰੀਆਂ ਲਾਇਬ੍ਰੇਰੀਆਂ। ਪੰਜਾਬ ਦੇ ਵਿੱਚ ਹਾਲਾਂਕਿ ਇੱਥੇ ਇੱਕ ਇਤਿਹਾਸ ਹੈ ਲਾਇਬ੍ਰੇਰੀ ਦਾ, ਕਲਚਰ ਹੈ, ਉਹ ਪੰਜਾਬ ਪਬਲਿਕ ਲਾਇਬ੍ਰੇਰੀ ਲਾਹੌਰ ਦੇ ਵਿੱਚ ਅਠਾਰਾਂ ਸੌ ਚੁਰਾਸੀ 'ਚ ਬਣੀ ਸੀ, ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵਾ ਵੀ ਅੱਜ ਵੀ ਇੱਥੇ library act ਨਹੀਂ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਜਦੋਂ ਅਗਲਾ ਸੈਸ਼ਨ ਹੋਊਗਾ ਉਦੋਂ ਪੰਜਾਬ library act ਜ਼ਰੂਰ ਪਾਸ ਕੀਤੀ ਜਾਵੇਗੀ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਵਾ ਕਿ ਜੇ library act ਤੁਸੀਂ ਪਾਸ ਕਰੋਗੇ ਤੇ ਆਲਮੋਸਟ ਟੋਟਲ ਖਰਚ ਜਿਹੜਾ ਆਉਂਦਾ ਵਾ ਸੱਠ ਤੋਂ ਸੱਤਰ ਫੀਸਦੀ ਖਰਚ ਜਿਹੜਾ ਵਾ ਸੈਂਟਰ ਦਿੰਦੀ ਆ। ਜੇ ਸੈਂਟਰ ਪੈਸਾ ਦੇਣ ਨੂੰ ਤਿਆਰ ਆ, ਕਿਤਾਬਾਂ ਤੇ ਤੁਸੀਂ ਆਪਣੀ ਚੋਇਸ ਨਾਲ ਲੈਣੀਆਂ, ਕਿਹੜੀਆਂ ਕਿਤਾਬਾਂ ਲੈਣੀਆਂ ਵਾ, ਤੇ ਫਿਰ ਆਪਾਂ library act ਪਾਸ ਕਰਨ ਦੇ ਵਿੱਚ ਕੀ ਦਿੱਕਤ ਹੈ? ਸਿਰਫ ਤੇ ਸਿਰਫ ਮੇਰੇ ਖਿਆਲ ਇੱਕ ਨਿਗਲੈਕਟ ਆ ਜਿਹੜੀ ਇਸ ਵੇਲੇ ਨਜ਼ਰ ਆ ਰਹੀ ਹੈ। ਅਦਰਵਾਈਜ਼ ਕੋਈ ਕਾਰਨ ਹੀ ਹੈ ਨਹੀਂ ਕਿ ਪੰਜਾਬ ਦੇ ਵਿੱਚ ਪੰਜਾਬ library act ਨਾ ਬਣੇ। ਔਰ ਮੈਂ ਨਾਲ ਨਾਲ ਇਹ ਵੀ ਕਹੂੰਗਾ ਕਿ library act ਪਾਸ ਕਰਨ ਤੋਂ ਬਾਅਦ ਜੇ ਪੰਜਾਬ ਦੇ ਵਿੱਚ ਬਾਰਾਂ ਜਾਂ ਤੇਰਾਂ ਹਜ਼ਾਰ ਪਿੰਡ ਆ, ਤਾਂ ਹਰ ਪਿੰਡ ਦੇ ਵਿੱਚ ਸਰਕਾਰ ਵੱਲੋਂ ਹਦਾਇਤ ਜਾਣੀ ਚਾਹੀਦੀ ਆ ਕਿ ਜਿਹੜਾ ਉੱਥੇ ਪੰਚਾਇਤ ਆ, ਉਹ ਪੰਚਾਇਤ ਘਰ ਜਾਂ ਉਹਦੇ ਨਾਲ ਇੱਕ ਕਮਰਾ ਬਣਾ ਕੇ ਸਰਕਾਰ ਉਹਦੇ ਕਵੇ ਵੀ ਅਸੀਂ ਇੰਨਾ ਪੈਸਾ ਉਹਦੇ ਲਈ ਦੇਣਾ ਵਾ, ਉੱਥੇ ਕਮਰਾ ਬਣਾ ਕੇ ਹਰ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਖੋਲ੍ਹੀ ਜਾਵੇ। ਜੇ ਆਪਾਂ ਇੱਕ ਲਾਇਬ੍ਰੇਰੀ ਕਲਚਰ ਲਿਆਵਾਂਗੇ, ਸਿੱਖਿਆ ਦਾ, ਪੜ੍ਹਨ ਲਿਖਣ ਦਾ ਕਲਚਰ ਲਿਆਵਾਂਗੇ, ਤਾਂ ਉਹਦਾ ਡੈਫੀਨਿਟਲੀ ਫਾਇਦਾ ਹੋਊਗਾ। ਜਿਵੇਂ ਸਾਡੇ ਪ੍ਰੋਗਰਾਮ ਦੇ ਵਿੱਚ ਨਿਕਲ ਕੇ ਆਇਆ ਵਾ ਕਿ ਜਿੱਥੇ ਲਾਇਬ੍ਰੇਰੀਆਂ ਖੁੱਲ੍ਹੀਆਂ ਇੱਕ ਦੋ ਪਿੰਡਾਂ ਦੇ ਵਿੱਚ, ਉੱਥੋਂ ਲੋਕੀ ਯੂ ਪੀ ਐਸ ਸੀ ਦੇ ਵਿੱਚ ਪਾਸ ਹੋ ਕੇ ਕੁਆਲੀਫਾਈ ਕਰਕੇ, ਕਿੰਨੀ ਵੱਡੀ ਗੱਲ ਹੈ। ਆਪਾਂ ਵੇਖਿਆ ਹੀ ਆ ਕਿ ਜਦੋਂ ਯੂ ਪੀ ਐਸ ਸੀ ਦੀ ਹਰ ਸਾਲ ਲਿਸਟ ਆਉਂਦੀ ਆ, ਉਹਦੇ 'ਚ ਪੰਜਾਬ ਦੇ ਕੋਈ ਦੋ ਚਾਰ ਪੰਜ ਦਸ ਮਸਾਂ ਹੀ ਨਾਂ ਹੁੰਦੇ ਆ। ਸੋ ਇਹ ਆਪਾਂ ਜੇ ਹੋਰ ਲੋਕਾਂ ਨੂੰ ਚਾਹੁੰਦੇ ਆ ਕਿ ਸਾਡੇ ਬੱਚੇ I A S, I P S, I F S, ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਜਾਣ, ਉੱਚੇ ਅਹੁਦਿਆਂ ਤੇ ਜਾ ਸਕਣ, ਤੇ ਉਹਦੇ ਵਾਸਤੇ ਸਾਨੂੰ ਇੱਕ ਸਿੱਖਿਆ ਦਾ ਕਲਚਰ ਬਣਾਉਣਾ ਪਊਗਾ, ਲਾਇਬ੍ਰੇਰੀ ਦਾ ਕਲਚਰ ਬਣਾਉਣਾ ਪਊਗਾ, ਸਿਰਫ ਸ਼ਹਿਰਾਂ ਦੇ ਵਿੱਚ ਨਹੀਂ, ਪਿੰਡਾਂ ਦੇ ਵਿੱਚ ਵੀ। ਸੋ ਆਪਾਂ ਇੱਕ ਸ਼ੁਰੂਆਤ ਕਰੀਏ ਔਰ ਸਾਡਾ ਇਹ ਛੋਟਾ ਜਿਹਾ ਉਪਰਾਲਾ ਸੀ ਇਸ ਪ੍ਰੋਗਰਾਮ ਦੇ ਤਹਿਤ ਕਿ ਅਸੀਂ ਵੀ ਆਪਣੀ ਯੋਗਦਾਨ ਇਸ ਆਪਣਾ ਯੋਗਦਾਨ ਇਸ ਕੰਮ ਦੇ ਵਿੱਚ ਜ਼ਰੂਰ ਪਾ ਸਕੀਏ।